ਗੁਰੂ ਕੇ ਸਿੱਖ ਪਿਆਰ ਨਾਲ ਬਾਣੀ ਪੜ੍ਹਨ ਵਾਲੇ ਆ, ਉਹਨਾਂ ਨੂੰ ਪਤਾ ਹੈ ਮਹਾਰਾਜ ਦੇ ਬਚਨ ਨੇ। ਪੁੱਛ ਲਈਏ ਮਹਾਰਾਜ ਨੂੰ, ਮਹਾਰਾਜ ਇਹ ਸਾਧੂਆਂ ਸੰਤਾਂ ਮਹਾਂਪੁਰਖਾਂ ਦੇ ਜਿਹੜੇ ਅਸਥਾਨ ਨੇ, ਸੇਵਾ ਕਰਨੀ ਹੈ ਫਲ ਮਿਲਦਾ ਹੈ, ਬਾਣੀ ਪੜ੍ਹਨੀ ਹੈ ਬਹੁਤ ਫਲ ਮਿਲਦਾ ਹੈ, ਸਿਮਰਨ ਕਰੀਦਾ ਬਹੁਤ ਜ਼ਿਆਦਾ ਫਲ ਮਿਲਦਾ। ਮਹਾਰਾਜ ਜਿਹੜੇ ਸੇਵਾ ਵੀ ਨਹੀਂ ਕਰਦੇ, ਸਿਮਰਨ ਵੀ ਨਹੀਂ ਕਰਦੇ ਤੇ ਮਹਾਰਾਜ ਬਾਣੀ ਵੀ ਨਹੀਂ ਪੜ੍ਹਦੇ, ਉਹਨਾਂ ਨੂੰ ਵੀ ਕੋਈ ਲਾਭ? ਮਹਾਰਾਜ ਕਹਿੰਦੇ ਹਾਂ ਭਾਈ, ਉਹਨਾਂ ਨੂੰ ਬਹੁਤ ਲਾਭ ਮਿਲੂਗਾ, ਵੱਡੇ ਪੁੰਨਾਂ ਦੇ ਭਾਗੀ ਬਣਨਗੇ। ਮਹਾਰਾਜ ਕਹਿੰਦੇ ਕਰ ਸਾਧੂ ਅੰਜੁਲੀ ਪੁੰਨ ਵੱਡਾ ਹੈ। ਸਾਧੂਆਂ ਸੰਤਾਂ ਮਹਾਂਪੁਰਖਾਂ ਦੇ ਜਿਹੜੇ ਅਸਥਾਨ ਨੇ ਭਾਈ ਗੁਰਸਿੱਖਾ, ਕੇਵਲ ਆ ਕੇ ਅੰਜਲੀ ਕਹਿੰਦੇ ਆ, ਆ ਹੱਥ ਜੋੜ ਲੈਣੇ, ਇਹਨੂੰ ਅੰਜਲੀ ਕਹਿੰਦੇ ਆ। ਕਰ ਸਾਧੂ ਅੰਜਲੀ। ਤਿੰਨ ਪ੍ਰਕਾਰ ਦੀ, ਚਾਰ ਪ੍ਰਕਾਰ ਦੀ ਵਿਦਵਾਨਾਂ ਨੇ ਨਮਸਕਾਰ ਲਿਖੀ ਹੈ। ਇੱਕ ਤਾਂ ਹੱਥ ਜੋੜ ਲੈਣੇ, ਕਰ ਸਾਧੂ ਅੰਜਲੀ ਪੁੰਨ ਵੱਡਾ ਕੇ, ਇਹ ਵੀ ਇੱਕ ਪ੍ਰਣਾਮ ਹੈ, ਇੱਕ ਪ੍ਰਣਾਮ। ਤੇ ਗੁਰਮੁਖੋ ਵੀਰ ਆਸਣ ਪ੍ਰਣਾਮ। ਨਿਹੰਗ ਸਿੰਘ ਫੌਜਾਂ ਨੂੰ ਵੇਖਿਓ, ਜਿਹੜੇ ਸ਼ਸਤਰਾਂ ਵਸਤਰਾਂ ਦੇ ਨਾਲ ਐ ਲੈਸ ਹੁੰਦੇ ਐ, ਬਾਣੇ ਦੇ ਧਾਰਨੀ ਹੁੰਦੇ ਐ, ਤੇ ਗੁਰਮੁਖੋ ਵੱਡੀ ਸ੍ਰੀ ਸਾਹਿਬ ਪਾਈ ਹੁੰਦੀ ਐ, ਉਹ ਕਰਦੇ ਐ ਵੀਰ ਆਸਣ ਪ੍ਰਣਾਮ। ਇੱਕ ਹੁੰਦੀ ਐ ਗੁਰਮੁਖੋ ਅਸ਼ਟਾਂਗ ਪ੍ਰਣਾਮ। ਜਦੋਂ ਅਸ਼ਟਾਂਗ 8 ਅੰਗ ਲੱਗਦੇ ਐ, ਮੱਥਾ ਜਿਹਨੂੰ ਮਸਤਕ ਕਹਿ ਦਿੰਦੇ ਐ, ਨਾਸਕਾ, ਦੋ ਹੱਥ, ਚਾਰ, ਦੋ ਗੋਡੇ, 6, ਦੋ ਪੈਰ, ਇਹਨੂੰ ਅਸ਼ਟਾਂਗ ਨਮਸਕਾਰ ਕਹਿ ਦਿੰਦੇ ਐ। ਤੇ ਇੱਕ ਹੁੰਦੀ ਐ ਡੰਡਵਤ ਪ੍ਰਣਾਮ।
ਕਹਿੰਦੇ ਜੇ ਅੱਛਾ ਕਰ ਸਾਧੂ ਅੰਜਲੀ ਪੁੰਨ ਵੱਡਾ ਕੇ, ਦੋਨੇ ਹੱਥ ਜੋੜ ਕੇ ਜੇ ਤੂੰ ਨਮਸਕਾਰ ਕਰੇ ਤੈਨੂੰ ਵੱਡਾ ਪੁੰਨ ਪ੍ਰਾਪਤ ਹੋਣਾ ਹੈ। ਕਹਿੰਦੇ ਇਸ ਤੋਂ ਥੋੜਾ ਜਿਹਾ ਹੋਰ ਅੱਗੇ ਵੱਧ ਜਾ। ਕਿਵੇਂ ਮਹਾਰਾਜ? ਮਹਾਰਾਜ ਕਹਿੰਦੇ ਕਰ ਡੰਡੌਤ ਪੁੰਨ ਵੱਡਾ ਹੈ। ਕਹਿੰਦੇ ਜੇ ਤੂੰ ਕਿਤੇ ਡੰਡਵਤ ਪ੍ਰਣਾਮ ਕਰੇ, ਕਹਿੰਦੇ ਫੇਰ ਇਸ ਤੋਂ ਵੀ ਵਧੀਕ, ਇਸ ਤੋਂ ਵੀ ਵੱਧ ਕੇ ਬਹੁਤ ਜ਼ਿਆਦਾ ਤੈਨੂੰ ਕਹਿੰਦੇ ਪੁੰਨਾਂ ਦਾ ਫਲ ਮਿਲ ਜਾਣਾ ਹੈ। ਜਿਵੇਂ ਮਹਾਰਾਜ ਜੀ ਨੂੰ ਪੁੱਛ ਲਈਏ, ਮਹਾਰਾਜ ਕੀ ਇਹ ਗੱਲ ਸੱਚ ਹੈ? ਮਹਾਰਾਜ ਕਹਿੰਦੇ ਹਾਂ, ਸਾਡਾ ਤਾਂ ਆਪਦਾ ਕਹਿਣਾ ਆਪ ਹੀ ਭਾਈ। ਮਹਾਰਾਜ ਕਹਿੰਦੇ ਸੰਤਹਿ ਚਰਨ ਮਾਥਾ ਮੇਰੋ ਪੌਤ। ਕਹਿੰਦੇ ਜਿਹੜੇ ਬੰਦਗੀ ਵਾਲੀਆਂ ਰੂਹਾਂ ਨੇ ਨਾ, ਧੰਨ ਧੰਨ ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਜੈਸੇ, ਧੰਨ ਧੰਨ ਸ਼੍ਰੀਮਾਨ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲੇ ਜੈਸੇ ਜਿਹੜੇ ਸਾਧੂ ਨੇ, ਸੰਤ ਨੇ, ਮਹਾਂਪੁਰਖ ਨੇ, ਉਹਨਾਂ ਦੇ ਅਸਥਾਨ ਐਸੇ ਜਿਹੜੇ ਸਾਧੂ ਨੇ, ਕਹਿੰਦੇ ਉਹਨਾਂ ਦੇ ਚਰਨਾਂ ਉੱਤੇ ਸਾਡਾ ਤਾਂ ਆਪ ਕਹਿੰਦੇ ਸਿਰ ਝੁਕਦਾ ਹੈ। ਆਖੋ ਸਤਨਾਮ। ਮਹਾਰਾਜ ਕਹਿੰਦੇ ਅਨੇਕ ਵਾਰ, ਇੱਕ ਵਾਰ ਨਹੀਂ, ਮਹਾਰਾਜ ਕਹਿੰਦੇ ਬਾਰ-ਬਾਰ, ਅਨੇਕ ਵਾਰ ਸੰਤਹਿ ਡੰਡੌਤ, ਐਸੇ ਸਾਧੂਆਂ, ਸੰਤਾਂ, ਮਹਾਂਪੁਰਖਾਂ ਦੇ ਚਰਨਾਂ ਦੇ ਵਿੱਚ ਮੇਰੀ ਬਾਰ-ਬਾਰ ਪ੍ਰਣਾਮ ਹੈ, ਮੇਰੀ ਡੰਡਵਤ ਪ੍ਰਣਾਮ ਹੈ। ਕਿਉਂ? ਕਿਉਂਕਿ ਪ੍ਰਣਾਮ ਦੇ ਵਿੱਚ ਹੀ, ਨਮਸਕਾਰ ਕਰਨ ਦੇ ਵਿੱਚ ਹੀ ਵੱਡੇ ਵੱਡੇ ਪੁੰਨਾਂ ਦੇ ਫਲ ਛੁਪੇ ਹੋਏ ਨੇ। ਆਖੋ ਸਤਨਾਮ। ਤੇ ਗੁਰਮੁਖੋ ਮਹਾਂਪੁਰਖ ਪੜ੍ਹਦੇ ਹੁੰਦੇ, ਜਿਹੜੇ ਸਾਧੂਆਂ ਨੂੰ ਕਰਨ ਡੰਡੌਤਾਂ, ਜਿਹੜੇ ਸਾਧੂਆਂ ਨੂੰ ਕਰਨ ਡੰਡੌਤਾਂ, ਵੱਡਾ ਪੁੰਨ ਮਿਲੂ ਪਿਆਰਿਓ। ਜਿਹੜੇ ਸਾਧੂਆਂ ਨੂੰ ਕਰਨ ਡੰਡੌਤਾਂ, ਵੱਡਾ ਪੁੰਨ ਮਿਲੂ ਪਿਆਰਿਓ। ਪੜ੍ਹੋ ਸਾਰੇ, ਸਾਧੂਆਂ ਨੂੰ
ਵੱਡਾ ਫਲ ਮਿਲੂ
ਪਿਆਰਿਓ। ਸੰਗਤ ਪੜ੍ਹੋ, ਸਾਧੂਆਂ ਨੂੰ ਕਰਨ ਡੰਡੌਤਾਂ, ਵੱਡਾ ਪੁੰਨ ਮਿਲੂ ਪਿਆਰਿਓ। ਜਿਹੜੇ ਸਾਧੂਆਂ ਨੂੰ ਕਰਨ ਡੰਡੌਤਾਂ, ਮਿਲੂ ਪਿਆਰਿਓ। ਪੜ੍ਹੋ ਭਾਈ ਸਾਰੇ, ਸਾਧੂਆਂ ਨੂੰ
ਕਰਨ ਡੰਡੌਤਾਂ, ਵੱਡਾ ਪੁੰਨ ਮਿਲੂ ਪਿਆਰਿਓ।
ਜਿਹੜੇ ਸਾਧੂਆਂ ਨੂੰ ਕਰਨ ਡੰਡੌਤਾਂ ਜੀ, ਕਰਨ ਡੰਡੌਤਾਂ, ਵੱਡਾ ਪੁੰਨ ਮਿਲੂ ਪਿਆਰਿਓ। ਸਾਧੂਆਂ ਨੂੰ ਕਰਨ ਡੰਡੌਤਾਂ, ਵੱਡਾ ਪੁੰਨ ਮਿਲੂ ਪਿਆਰਿਓ।
ਸਾਧੂਆਂ ਨੂੰ ਕਰਨ ਡੰਡੌਤਾਂ, ਵੱਡਾ ਪੁੰਨ ਮਿਲੂ ਪਿਆਰਿਓ। ਜਿਹੜੇ ਸਾਧੂਆਂ ਨੂੰ ਕਰਨ ਡੰਡੌਤਾਂ, ਵੱਡਾ ਪੁੰਨ ਮਿਲੂ ਪਿਆਰਿਓ।
ਪੜ੍ਹੋ ਸਾਰੇ, ਵੱਡਾ ਪੁੰਨ ਮਿਲੂ ਪਿਆਰਿਓ। ਜਿਹੜੇ
ਸਾਧੂਆਂ ਨੂੰ ਕਰਨ ਡੰਡੌਤਾਂ, ਵੱਡਾ ਪੁੰਨ ਮਿਲੂ ਪਿਆਰਿਓ।
ਸੰਤਹਿ ਚਰਨ ਮਾਥਾ ਮੇਰੋ ਪੌਤ, ਅਨਿਕ ਬਾਰ ਸੰਤਹਿ ਡੰਡੌਤ। ਮਹਾਰਾਜ ਕਹਿੰਦੇ, ਭਾਈ ਸਾਡਾ ਤਾਂ ਆਪ ਸੀਸ ਐਸਿਆਂ ਸਾਧੂਆਂ ਸੰਤਾਂ ਮਹਾਂਪੁਰਖਾਂ ਦੇ ਚਰਨਾਂ ਦੇ ਵਿੱਚ ਝੁਕਦਾ ਹੈ। ਗੁਰਮੁਖੋ, ਮਹਾਰਾਜ ਜੀ ਦੇ ਵੀ ਬਚਨ ਨੇ, ਕਰ ਸਾਧੂ ਅੰਜਲੀ ਪੁੰਨ ਵੱਡਾ ਕੇ, ਕਰ ਡੰਡੌਤ ਪੁੰਨ ਵੱਡਾ ਕੇ। ਇਉਂ ਬਸ ਸਿਰਫ 2 ਮਿੰਟਾਂ ਦੇ ਵਿੱਚ ਮੈਂ ਸਮਾਪਤੀ ਕਰ ਦੇਣੀ ਹੈ, ਕਿਉਂਕਿ ਗੁਰਮੁਖੋ ਇੱਕ ਵਾਰ ਨਾ ਮਹਾਂਪੁਰਖ ਸ੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਇਉਂ ਹਜੂਰ ਸਾਹਿਬ ਦੀ ਧਰਤੀ ਤੋਂ ਮਹਾਂਪੁਰਖਾਂ ਨੇ ਚਾਲੇ ਮਾਰੇ ਹੋਏ ਨੇ, ਨਾਲ ਉਹਨਾਂ ਦੇ ਇੱਕ ਸਿੱਖ ਭਾਈ ਭਗਤ ਸਿੰਘ ਜੀ, ਉਹ ਵੀ ਤੁਰਿਆ ਮਹਾਂਪੁਰਖਾਂ ਦੇ ਨਾਲ ਮੱਧ ਹਿੰਦੁਸਤਾਨ ਦੇ ਵਿੱਚ ਦੀ। ਤੇ ਗੁਰਮੁਖੋ ਜੰਗਲਾਂ ਨੂੰ ਚੀਰਦੇ ਹੋਏ ਮਹਾਂਪੁਰਖ ਇਉਂ ਆ ਰਹੇ ਨੇ। ਤੇ ਗੁਰਮੁਖੋ ਬੀਆਬਾਨ ਜੰਗਲ ਹੈ, ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ ਹੈ, ਆਪ ਜੀ ਮਹਾਂਪੁਰਖਾਂ ਦੇ ਕੋਲੋਂ, ਬੇਅੰਤ ਰੱਬ ਰੰਗੀਆਂ ਰੂਹਾਂ ਦੇ ਕੋਲੋਂ ਸੁਣਦੇ ਰਹਿੰਦੇ ਹੋ ਇਤਿਹਾਸ। ਭਾਈ ਭਗਤ ਸਿੰਘ ਨਾਲ ਹੈ। ਤੇ ਗੁਰਮੁਖੋ ਤੁਰਦੇ ਤੁਰਦੇ ਨਾ ਜੰਗਲ ਦੇ ਵਿੱਚੋਂ ਰਸਤੇ ਦੇ ਵਿੱਚ ਇੱਕ ਬੜਾ ਭਿਆਨਕ ਸ਼ੇਰ ਆ ਗਿਆ। ਮਹਾਂਪੁਰਖਾਂ ਦੀ ਵੀ ਨਿਗਾਹ ਚੜ੍ਹ ਗਿਆ ਉਹ ਸ਼ੇਰ, ਭਗਤ ਸਿੰਘ ਦੀ ਵੀ ਨਿਗਾਹ ਚੜ੍ਹ ਗਿਆ। ਤੇ ਗੁਰਮੁਖੋ, ਜਦੋਂ ਇਧਰ ਨੂੰ ਆਉਂਦਾ ਵੇਖਿਆ, ਭਗਤ ਸਿੰਘ ਲੱਗਿਆ ਥਰ ਥਰ ਕੰਬਣ। ਮਹਾਂਪੁਰਖੋ, ਸੋਨੂੰ ਸ਼ੇਰ ਨਹੀਂ ਦਿਸਿਆ? ਮਹਾਂਪੁਰਖ ਕਹਿੰਦੇ, ਭਾਈ ਦਿਸ ਗਿਆ, ਦਿਸ ਗਿਆ, ਆਪਣੇ ਵੱਲ ਆਈ ਜਾਂਦਾ। ਮਹਾਰਾਜ, ਕੋਈ ਇਹਦੇ ਤੋਂ ਬਚਣ ਦਾ ਕੋਈ ਹੀਲਾ ਵਸੀਲਾ? ਮਹਾਰਾਜ ਕਹਿੰਦੇ, ਕੋਈ ਨਾ, ਹੀਲਾ ਵਸੀਲਾ ਤਾਂ ਉਹ ਪਰਮੇਸ਼ਰ ਆਪ ਹੀ ਕਰੂਗਾ। ਆਖੋ ਸਤਨਾਮ। ਆਇਆ ਤੇ ਗੁਰਮੁਖੋ, ਜਦੋਂ ਨੇੜੇ ਆਇਆ, ਬੜਾ ਡਰ ਲੱਗਿਆ ਭਾਈ ਭਗਤ ਸਿੰਘ ਨੂੰ। ਇੱਕ ਵਾਰ ਦਹਾੜ ਵੀ ਮਾਰੀ। ਤੇ ਗੁਰਮੁਖੋ, ਥੋੜ੍ਹਾ ਜਿਹਾ ਚਿਰ ਮਹਾਂਪੁਰਖਾਂ ਦੇ ਨਾ ਇਉਂ ਨੇਤਰ ਭਰ ਕੇ ਦਰਸ਼ਨ ਕਰਦਾ ਰਿਹਾ ਉਹ ਜਿਹੜਾ ਨਿਰਬੁੱਧੀ ਜਾਨਵਰ ਹੈ, ਨਾਲੇ ਸ਼ੇਰ। ਤੇ ਗੁਰਮੁਖੋ, ਥੋੜ੍ਹਾ ਚਿਰ ਇਉਂ ਮਹਾਂਪੁਰਖਾਂ ਨੂੰ ਤੱਕਿਆ, ਉਸ ਤੋਂ ਬਾਅਦ ਨਮਸਕਾਰ ਕਰਕੇ ਜਿੱਧਰੋਂ ਆਇਆ ਸੀ ਉਧਰ ਨੂੰ ਹੀ ਫੇਰ ਚਲਿਆ ਗਿਆ, ਜਿੱਧਰੋਂ ਆਇਆ ਸੀ। ਮਹਾਂਪੁਰਖੋ, ਇਹ ਹੈ ਕੌਣ ਸੀ? ਇਹ ਕਮਾਲ ਦੀ ਗੱਲ ਹੋਈ ਹੈ। ਮਾਸਾਹਾਰੀ ਜੀਵ ਹੋਵੇ, ਇਹਦਾ ਖਾਣਾ, ਇਹਦਾ ਖਾਜਾ, ਇਹਦਾ ਆਹਾਰ, ਇਹ ਸਾਹਮਣਿਓਂ ਵੇਖ ਕੇ ਉਹਨੂੰ ਖਾਏ ਤੋਂ ਬਿਨਾਂ ਹੀ ਵਾਪਸ ਮੁੜ ਗਿਆ ਹੋਵੇ। ਮਹਾਂਪੁਰਖੋ, ਇਹ ਅਨਹੋਣੀ ਬਾਤ ਇਹ ਕੈਸੇ ਹੋ ਸਕਤੀ ਹੈ? ਮਹਾਂਪੁਰਖ ਕਹਿੰਦੇ, ਭਾਈ, ਕਹਿੰਦੇ ਇਹ ਤਾਂ ਅੰਤਰਜਾਮੀ ਸੀ, ਕਹਿੰਦੇ ਮਿਲਣ ਆਇਆ ਸੀ, ਦਰਸ਼ਨ ਦੇਣ ਆਇਆ ਸੀ। ਆਖੋ ਸਤਨਾਮ। ਤੇ ਗੁਰਮੁਖੋ ਕਹਿੰਦੇ ਇਹ ਤਾਂ ਭਾਈ ਦਰਸ਼ਨ ਦੇਣ ਵਾਸਤੇ ਆਇਆ ਸੀ। ਤੇ ਗੁਰਮੁਖੋ ਆਓ, ਮਹਾਂਪੁਰਖ ਸੁਣਾ ਰਹੇ ਸੀ ਸਤਿਗੁਰੂ ਜੀ ਦੀ ਅੰਮ੍ਰਿਤਮਈ ਬਾਣੀ ਦੇ ਵੀ ਬਚਨ ਨੇ। ਕਹਿੰਦੇ ਭਾਈ ਕੱਲੀਆਂ ਨਮਸਕਾਰਾਂ ਕਰਨ ਦੇ ਬੜੇ ਵੱਡੇ ਪੁੰਨ ਕਹਿੰਦੇ ਛੁਪੇ ਹੋਏ ਨੇ। ਜਿਸ ਤਰ੍ਹਾਂ ਇਹ ਨਿਰਬੁੱਧੀ ਜਾਨਵਰ ਹੈ, ਵੇਖੋ, ਕਹਿੰਦੇ ਇਹਨੂੰ ਵੀ ਪਤਾ ਲੱਗ ਗਿਆ ਵੀ ਇਹ ਰੱਬ ਰੰਗੀ ਰੂਹ, ਸਿਮਰਨ ਭਜਨ ਕਰਨ ਵਾਲੀ ਰੂਹ ਲੰਘ ਰਹੀ ਹੈ, ਕਿਤੇ ਆਪਾਂ ਵੀ ਇਹ ਨਮਸਕਾਰ ਕਰਕੇ ਵੱਡੇ ਪੁੰਨ ਪ੍ਰਾਪਤ ਕਰਨ ਤੋਂ ਕਿਤੇ ਵਾਂਝੇ ਨਾ ਰਹਿ ਜਾਈਏ। ਕਹਿੰਦੇ ਇਹ ਤਾਂ ਵੱਡੇ ਪੁੰਨਾਂ ਦਾ ਭਾਗੀ ਬਣਨ ਵਾਸਤੇ ਆਇਆ ਸੀ। ਆਖੋ ਸਤਨਾਮ।